ਮੇਰੇ ਪ੍ਰਿਯੋ, ਅੱਜ ਦੀ ਮਸੀਹੀਅਤ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਦਾ ਕਿ ਅਸੀਂ ਕਾਪੀ ਕਰਨੀ ਸੀ ਪਰਮੇਸ਼ਵਰ ਦੇ ਵਚਨ ਦੀ, ਪਰ ਦੁੱਖ ਦੀ ਗੱਲ, ਅਸੀਂ ਵਚਨ ਦੀ ਕਾਪੀ ਤੇ ਸਾਡੇ ਤੋਂ ਹੁੰਦੀ ਨਹੀਂ, ਪਰ ਅਸੀਂ ਦੁਨੀਆ ਦੀ ਕਾਪੀ ਨੂੰ ਮਸੀਹੀਅਤ ਦੇ ਵਿੱਚ ਲੈ ਕੇ ਆ ਗਏ। ਜਾਂ ਕਹਿ ਲਓ, ਦੁਨੀਆ ਨੂੰ ਅਸੀਂ ਆਪਣੇ ਨਕਸ਼ੇ ਦੇ ਅਨੁਸਾਰ ਢਾਲਣਾ ਸੀ, ਵਚਨ ਦੇ ਅਨੁਸਾਰ ਢਾਲਣਾ ਸੀ ਜਾਂ ਖੜੇ ਕਰਨਾ ਸੀ, ਪਰ ਅੱਜ ਅਸੀਂ ਖੁਦ ਦੁਨੀਆ ਦੀਆਂ ਚੀਜ਼ਾਂ ਦੇ ਅਨੁਸਾਰ ਤਿਆਰੀ ਕਰ ਰਹੇ ਹਾਂ। ਸੋ ਪ੍ਰੇਜ਼ ਲਾਰਡ, ਹਾਲੇਲੂਇਆ, ਜੈ ਮਸੀਹ ਦੀ। ਪਰਮੇਸ਼ਵਰ ਦੇ ਨਾਮ ਦੀ ਸਤੁਤੀ, ਵਡਿਆਈ ਤੇ ਮਹਿਮਾ ਹੋਵੇ। ਤੇ Jane vachan ki sachai channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੇਰੇ ਪਿਆਰੋ, ਵਿਸ਼ੇ ਦੇ ਵਿੱਚ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਿਆਸ ਦੇ ਕੋਲ ਪਿੰਡ ਕੋਟ ਮਹਿਤਾਬ, ਨਜ਼ਦੀਕ ਬਾਬਾ ਗਰੀਬਦਾਸ ਦਾ ਗੁਰਦੁਆਰਾ, ਜਿੱਥੇ ਸਾਡੀ ਸੰਡੇ ਅਰਾਧਨਾ, ਸੰਡੇ ਵਰਸ਼ਿਪ ਸ਼ੁਰੂ ਆ। ਜੇਕਰ ਤੁਸੀਂ ਸੱਚਮੁੱਚ ਪਰਮੇਸ਼ਵਰ ਦੇ ਖਰੇ ਵਚਨਾਂ ਦੇ ਨਾਲ ਸਿੱਧ ਹੋਣਾ ਚਾਹੁੰਦੇ ਹੋ ਜਾਂ ਸਿੱਖਣ ਦੀ ਤੁਹਾਨੂੰ ਇੱਛਾ ਆ, ਤੇ ਤੁਸੀਂ ਜ਼ਰੂਰ ਸਾਡੇ ਨਾਲ ਮਿਲ ਕੇ ਬਿਆਸ ਦੇ ਨੇੜੇ ਪਰਮੇਸ਼ਵਰ ਦੇ ਖਰੇ ਵਚਨਾਂ ਨੂੰ ਸਿੱਖ ਸਕਦੇ ਹੋ। ਪਿੰਡ ਕੋਟ ਮਹਿਤਾਬ ਦੇ ਵਿੱਚ ਚਰਚ ਸਾਡਾ। ਸੋ ਆਓ ਹੁਣ ਅਸੀਂ ਆਪਾਂ ਵਿਸ਼ੇ ਦੇ ਵੱਲ ਚੱਲਦੇ ਹਾਂ। ਸਭ ਤੋਂ ਪਹਿਲਾਂ ਇਹ ਇੱਕ ਛੋਟੀ ਜੀ ਵੀਡੀਓ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਸ ਵੀਡੀਓ ਨੂੰ ਧਿਆਨ ਦੇ ਨਾਲ ਥੋੜਾ ਦੇਖਿਓ।
ਜਾਵੇ ਨਾ ਕਿਸੇ ਤੋਂ ਖੋਹਿਆ, ਦਿੱਤਾ ਜੋ ਆਨੰਦ ਯਿਸੂ ਨੇ, ਜਾਵੇ ਨਾ ਕਿਸੇ ਤੋਂ ਖੋਹਿਆ। ਦਿੱਤਾ ਜੋ ਆਨੰਦ ਯਿਸੂ ਨੇ, ਜਾਵੇ ਨਾ ਕਿਸੇ ਤੋਂ ਖੋਹਿਆ। ਦਿੱਤਾ ਜੋ ਆਨੰਦ ਯਿਸੂ ਨੇ।
ਸੋ ਮੇਰੇ ਪ੍ਰਿਯੋ, ਤੁਸੀਂ ਇਸ ਵੀਡੀਓ ਨੂੰ ਵੇਖਿਆ ਆ। ਮੈਂ ਗੱਲ ਇਹ ਕਰਨਾ ਚਾਹੁੰਦਾ ਕਿ ਤੁਸੀਂ ਇਸ ਵੀਡੀਓ ਨੂੰ ਵੇਖਿਆ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਵਾਬ ਦੇਣਾ। ਕੀ ਇਹ ਤੁਹਾਨੂੰ ਲੱਗ ਰਿਹਾ ਕਿ ਸੱਚਮੁੱਚ ਬੰਦੇ ਪਰਮੇਸ਼ਵਰ ਦੀ ਭਗਤੀ ਕਰ ਰਹੇ ਆ? ਇਸ ਜਗ੍ਹਾ ਤੇ ਤੁਸੀਂ ਕਿਸੇ ਸੰਸਾਰਿਕ ਵਿਅਕਤੀ ਨੂੰ ਖੜਾ ਕਰਕੇ ਪੁੱਛ ਲਓ, ਭਾਈ, ਇਹ ਸਾਡੇ ਲੋਕ ਪਰਮੇਸ਼ਵਰ ਦੀ ਭਗਤੀ ਕਰ ਰਹੇ ਨੇ? ਤੇ ਉਹ ਵੀ ਇਸ ਜਗ੍ਹਾ ਤੇ ਤੁਹਾਨੂੰ ਜਵਾਬ ਦੇਵੇਗਾ, ਮੈਨੂੰ ਭਗਤੀ ਘੱਟ ਤੇ ਹੁੱਲੜਬਾਜ਼ੀ ਜ਼ਿਆਦਾ ਲੱਗਦੀ ਆ। ਮੇਰੇ ਪਿਆਰਿਓ, ਸ਼ੈਤਾਨ ਦਾ ਚਲਾਕੀ ਵੇਖੋ ਕਿ ਉਹਨੇ ਆਰਾਧਨਾ ਨੂੰ ਬਣਾ ਕੀ ਦਿੱਤਾ। ਸਰੀਰਕ ਆਰਾਧਨਾ ਦੇ ਵਿੱਚ ਉਹਨੇ ਅੱਜ ਦੀ ਆਰਾਧਨਾ ਨੂੰ ਤਬਦੀਲ ਕਰਤਾ।
ਤੁਹਾਡੇ ਵਿੱਚੋਂ ਬਹੁਤ ਸਾਰੇ ਬੁੱਧੀ ਇਹ ਗੱਲ ਕਹਿਣਗੇ ਕਿ ਪੁਰਾਣੇ ਨੇਮ ਦੇ ਵਿੱਚ ਦਾਊਦ ਨੱਚਿਆ, ਨੱਚ ਕੇ ਆਰਾਧਨਾ ਕੀਤੀ ਜਾਂਦੀ ਸੀ। ਪਰ ਮੈਂ ਤੁਹਾਨੂੰ ਇੱਕ ਗੱਲ ਅੱਜ ਚੰਗੀ ਤਰ੍ਹਾਂ ਨਾਲ ਦੱਸ ਦੇਣਾ, ਜੇ ਪੁਰਾਣੇ ਨੇਮ ਦੀ ਆਰਾਧਨਾ ਦੇ ਨਾਲ ਅੱਜ ਦੀ ਆਰਾਧਨਾ ਨੂੰ ਮੈਚ ਕਰਨਾ ਆ, ਤੇ ਫਿਰ ਤੁਸੀਂ ਬਲੀਆਂ ਵੀ ਨਾਲ ਬਲੀ ਕਰਨ ਦੇ ਲਈ ਲੈ ਕੇ ਆਇਆ ਕਰਿਓ। ਮੇਰੇ ਪਿਆਰਿਓ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਕਹਿਣਗੇ, ਉਹ ਤੇ ਪੁਰਾਣੇ ਨੇਮ ਵਿੱਚ ਸੀ, ਨਵੇਂ ਨੇਮ ਵਿੱਚ ਮੈਨੂੰ ਇੱਕ ਆਇਤ ਜਰਾ ਦੇ ਦਿਓ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਤੁਸੀਂ ਨੱਚ ਕੇ ਆਰਾਧਨਾ ਕਰਨੀ ਆ। ਜੇ ਬਲੀ ਕਰਨਾ ਪੁਰਾਣੇ ਨੇਮ ਵਿੱਚ ਸੀ ਤੇ ਨੱਚਣਾ ਵੀ ਪੁਰਾਣੇ ਨੇਮ ਦੇ ਵਿੱਚ ਸੀ। ਨਵੇਂ ਨੇਮ ਦੀ ਆਰਾਧਨਾ ਆਤਮਾ ਤੇ ਸਚਾਈ ਦੀ ਆਰਾਧਨਾ। ਮੇਰੇ ਅਜ਼ੀਜ਼ੋ, ਆਤਮਾ ਅਤੇ ਸਚਾਈ ਦੀ ਆਰਾਧਨਾ। ਵਚਨ 'ਚ ਲਿਖਿਆ, ਪਰਮੇਸ਼ਰ ਆਤਮਾ ਆ ਤੇ ਅਵੱਸ਼ ਆ ਕਿ ਉਹਦੀ ਆਰਾਧਨਾ ਵੀ ਆਤਮਾ ਤੇ ਸਚਾਈ ਦੇ ਨਾਲ ਕੀਤੀ ਜਾਵੇ। ਜੇਕਰ ਤੁਹਾਡਾ ਆਤਮਾ ਅਤੇ ਪਰਮੇਸ਼ਵਰ ਦਾ ਆਤਮਾ ਇੱਕ ਹੀ ਨਹੀਂ ਹੋਇਆ, ਆਰਾਧਨਾ ਦਾ ਮਤਲਬ ਤੁਸੀਂ ਆਪਣੇ ਪਰਮੇਸ਼ਵਰ ਦੇ ਨਾਲ ਗੱਲਾਂ ਕਰਦੇ ਹੋ। ਹੁਣ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ 2 ਮਿੰਟ ਪਹਿਲਾਂ ਤੁਹਾਨੂੰ ਦਿਖਾਈ ਆ, ਤੁਸੀਂ ਦੱਸਿਓ ਵੀ ਇਹ ਬਾਪ ਦੇ ਨਾਲ ਗੱਲਾਂ ਕਰਨ ਡਏ ਆ ਜਾਂ ਆਪਣੇ ਸਰੀਰਕ ਖੁਸ਼ੀ ਨੂੰ ਪੂਰਾ ਕਰ ਰਹੇ ਆ। ਅਜ਼ੀਜ਼ੋ, ਬਾਪ ਦੇ ਨਾਲ ਜਿਹੜਾ ਗੱਲਾਂ ਕਰਦਾ, ਉਹ ਬਹੁਤ ਵਾਰ ਆਤਮਾ ਦੀ ਆਰਾਧਨਾ ਦੇ ਵਿੱਚ ਟੁੱਟ ਜਾਂਦਾ। ਜਿਵੇਂ ਯਸ਼ਾਇਆ ਦਾ ਵਰਤਲਾਪ ਪਰਮੇਸ਼ਵਰ ਦੇ ਨਾਲ ਹੋਇਆ, ਜਦ ਦਰਸ਼ਨ ਨੂੰ ਵੇਖਿਆ, ਪਰਮੇਸ਼ਵਰ ਦੇ ਨਾਲ ਗੱਲਾਂ ਹੋਈਆਂ, ਕਹਿੰਦਾ, "ਪਰਮੇਸ਼ਵਰ, ਮੇਰੇ ਉੱਤੇ ਹਾਏ, ਮੈਂ ਅਸ਼ੁੱਧ ਹੋਠਾਂ ਵਾਲਾ ਮਨੁੱਖ ਆ।" ਘੁਟਨਿਆਂ ਤੇ ਆ ਗਿਆ। ਮੇਰੇ ਅਜ਼ੀਜ਼ੋ, ਅੱਜ ਦੀ ਜਿਹੜੀ ਵਰਸ਼ਿਪ ਆ, ਉਹਨੂੰ ਲੋਕਾਂ ਨੇ ਇੱਕ ਸਰੀਰਕ ਆਰਾਧਨਾ ਦੇ ਵਿੱਚ ਤਬਦੀਲ ਕਰ ਦਿੱਤਾ, ਹੁੱਲੜਬਾਜ਼ੀ ਦੇ ਵਿੱਚ ਤਬਦੀਲ ਕਰ ਦਿੱਤਾ। ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਅਸੀਂ ਪਰਮੇਸ਼ਵਰ ਦਾ ਜਿਹੜਾ ਨਕਸ਼ਾ ਵਚਨ ਆ, ਉਹਦੇ ਅਨੁਸਾਰ ਚੱਲਣਾ ਸੀ। ਪਰ ਅੱਜ ਸਿਸਟਮ ਕੀ ਆ? ਅੱਜ ਦੇ ਜਿਹੜੇ ਮਸੀਹੀਅਤ ਆ ਨਾ, ਇਹਨਾਂ ਕੀ ਕੀਤਾ? ਇਹ ਸੰਸਾਰ ਦੇ ਵਿੱਚੋਂ ਨਿਕਲ ਕੇ ਮਸੀਹ ਦੇ ਵਿੱਚ ਤੇ ਆ ਗਏ, ਪਰ ਇਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਸੰਸਾਰ ਦੀਆਂ ਹੀ, ਉਹ ਮਸੀਹੀਅਤ ਦੇ ਵਿੱਚ ਲਿਆ ਕੇ ਖੜੀਆਂ ਕਰ ਦਿੱਤੀਆਂ। ਅਜ਼ੀਜ਼ੋ, ਅੱਜ ਤੁਸੀਂ ਕੇਵਲ ਨੱਚਣ ਨੂੰ ਨਹੀਂ, ਕਿੰਨੀਆਂ ਚੀਜ਼ਾਂ ਆ। ਲੋਕ ਪੁਰਾਣਾ ਸਿਸਟਮ ਆਪਣਾ ਜਿਹੜਾ ਅਨਯ ਜਾਤੀਆਂ ਦੇ ਵਿੱਚ ਕਰਦੇ ਹੀ, ਉਹੋ ਹੀ ਰੀਤੀ ਰਿਵਾਜ, ਉਹੋ ਹੀ ਵਿਧੀਆਂ ਪਰੰਪਰਾਵਾਂ ਸਭ ਮਸੀਹ ਦੇ ਵਿੱਚ ਲੈ ਕੇ ਆ ਗਏ। ਉਦਾਹਰਨ ਤੌਰ ਤੇ ਵਿਆਹਾਂ ਦੇ ਵਿੱਚ ਭੰਗੜੇ ਪਾਉਣੇ, ਹਲਦੀਆਂ ਖੇਡਣੀਆਂ, ਹੋਰ ਬਹੁਤ ਸਾਰੀਆਂ ਚੀਜ਼ਾਂ ਆ। ਅਸੀਂ ਮਸੀਹ ਦੇ ਵਚਨ ਦੀ ਕਾਪੀ ਤੇ ਸਾਡੇ ਤੋਂ ਹੋਈ ਨਹੀਂ, ਪਰ ਅਸੀਂ ਦੁਨੀਆ ਦੀ ਕਾਪੀ ਬੜੀ ਬਖੂਬੀ ਕਰਦੇ ਹਰ ਚੀਜ਼ ਦੇ ਵਿੱਚ, ਮੇਰੇ ਪਿਆਰਿਓ। ਸੋ ਕਿਤੇ ਨਾ ਕਿਤੇ ਅਸੀਂ ਆਪਣੇ ਅਸਲੀ ਮਕਸਦ ਤੋਂ ਭਟਕ ਚੁੱਕੇ ਹਾਂ ਜਾਂ ਭਟਕਦੇ ਜਾ ਰਹੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨਵੇਂ ਨੇਮ ਦੀ ਆਰਾਧਨਾ ਦੇ ਬਾਰੇ ਪਰਮੇਸ਼ਰ ਦਾ ਇਹ ਵਚਨ 'ਚ ਕੀ ਲਿਖਿਆ। ਸੋ ਆਓ ਆਪਾਂ ਇੱਕ ਵਚਨ ਦੇਖਦੇ ਹਾਂ, ਇਬਰਾਨੀਆਂ ਦੀ ਕਿਤਾਬ, ਉਹਦਾ 12 ਬਾਬ, ਉਹਦਾ 28 ਅਤੇ 29 ਵਚਨ। ਸੋ ਇੱਥੇ ਲਿਖਿਆ, ਇਸ ਕਾਰਨ ਤੁਸੀਂ ਉਸ ਰਾਜ ਨੂੰ ਪਾ ਕੇ ਜੋ ਕਦੀ ਹਿੱਲਣ ਦਾ ਨਹੀਂ, ਅਹਿਸਾਨਮੰਦ ਹੋ ਜਾਓ ਅਤੇ ਭਗਤੀ ਅਤੇ ਭੈ ਦੇ ਨਾਲ ਪਰਮੇਸ਼ਰ ਦੀ ਇਹੋ ਜਿਹੀ ਆਰਾਧਨਾ ਕਰੋ ਜਿਸ ਤੋਂ ਉਹ ਪ੍ਰਸੰਨ ਹੁੰਦਾ ਆ, ਕਿਉਂਕਿ ਸਾਡਾ ਪਰਮੇਸ਼ਰ ਭਸਮ ਕਰਨ ਵਾਲੀ ਕੀ ਆ? ਅੱਗ ਆ। ਮੇਰੇ ਪਿਆਰਿਓ, ਵਚਨ ਦੇ ਵਿੱਚ ਲਿਖਿਆ, ਭਗਤੀ ਅਤੇ ਭੈ ਦੇ ਨਾਲ ਪਰਮੇਸ਼ਰ ਦੀ ਆਰਾਧਨਾ ਕਰੋ ਜਿਹਦੇ ਤੋਂ ਕੀ ਹੁੰਦਾ ਆ? ਪ੍ਰਸੰਨ ਹੁੰਦਾ ਆ। ਜਦ ਅਸੀਂ ਆਰਾਧਨਾ ਕਰਨ ਜਾਂਦੇ ਆ ਤੇ ਸਾਡੇ ਅੰਦਰ, ਸਾਡੇ ਵਿਚਕਾਰ ਪਰਮੇਸ਼ਵਰ ਦਾ ਤਖਤ ਲੱਗਾ ਆ, ਤੁਹਾਡੇ ਅੰਦਰੋਂ ਡਰ ਦਿਖਾਈ ਦੇਣਾ ਆ ਕਿ ਮੈਂ ਜਿਹਦੇ ਸਾਹਮਣੇ ਖਲੋਤਾ ਉਹ ਭਸਮ ਕਰਨ ਵਾਲੀ ਅੱਗ ਆ। ਤੁਹਾਨੂੰ ਪਤਾ, ਜਦੋਂ ਯਸ਼ਾਇਆ ਨੇ ਉਸ ਦਰਸ਼ਨ ਨੂੰ ਦੇਖਿਆ, ਉਹਨੇ ਵੇਖਿਆ ਵੀ ਸਵਰਗ ਦੂਤ ਵੀ ਉਸ ਪਵਿੱਤਰ ਪਰਮੇਸ਼ਵਰ ਦੇ ਸਾਹਮਣੇ ਡਰਦੇ ਤੇ ਕੰਬਦੇ ਆ। ਵਚਨ 'ਚ ਲਿਖਿਆ, ਉਹ ਦੋ ਖੰਭਾਂ ਦੇ ਨਾਲ ਆਪਣੇ ਮੂੰਹ ਨੂੰ ਢੱਕਦੇ ਆ, ਦੋ ਖੰਭਾਂ ਦੇ ਨਾਲ ਪੈਰਾਂ ਨੂੰ ਢੱਕਦੇ ਆ, ਦੋ ਖੰਭਾਂ ਦੇ ਨਾਲ ਉੜਦੇ ਹੋਏ, ਪਵਿੱਤਰ, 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 ਸੈਨਾ ਦਾ ਯਹੋਵਾ ਪਵਿੱਤਰ ਆ। ਮੇਰੇ ਪਿਆਰੋ, ਉਹ ਲੋਕ, ਉਹ ਸਵਰਗਦੂਤ ਆਪਣੇ ਮੂੰਹ ਨੂੰ ਕਿਉਂ ਢੱਕ ਲੈਂਦੇ ਆ? ਉਹਨਾਂ ਦੇ ਅੰਦਰ ਪਾਪ ਨਹੀਂ, ਫਿਰ ਵੀ ਉਹਨਾਂ ਦੇ ਅੰਦਰ ਖੁਦਾ ਦਾ ਭੈ ਦੇਖੋ। ਪਰਮੇਸ਼ਰ, ਤੂੰ ਇੰਨਾ ਪਵਿੱਤਰ ਆ, ਤੈਨੂੰ ਵੇਖਣ ਦੇ ਲਾਇਕ ਅਸੀਂ ਵੀ ਨਹੀਂ। ਮੇਰੇ ਪਿਆਰਿਓ, ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ, ਜਿਹੜੇ ਸਵਰਗਦੂਤ ਹਮੇਸ਼ਾ ਖੁਦਾ ਦੇ ਨਾਲ ਰਹਿੰਦੇ, ਉਹ ਥਰ ਥਰ ਕੰਬਦੇ ਤੇ ਡਰਦੇ ਹੋਏ ਪਰਮੇਸ਼ਰ ਦੀ ਆਰਾਧਨਾ ਕਰਦੇ ਆ। ਪਰ ਅੱਜ ਦਾ ਮਨੁੱਖ ਦੇ ਹਾਲਾਤ ਤੁਸੀਂ ਵੇਖੋ, ਇਹਨਾਂ ਦੇ ਅੰਦਰ ਕੋਈ ਖੁਦਾ ਦਾ ਡਰ ਹੀ ਨਹੀਂ, ਕੋਈ ਖੌਫ ਹੀ ਨਹੀਂ। ਜਿਵੇਂ ਇਸ ਸੰਸਾਰ ਦੇ ਵਿੱਚ ਹੁੱਲੜਬਾਜ਼ੀਆਂ ਕਰਦੇ ਰਹੇ, ਉਵੇਂ ਹੀ ਅੱਜ ਮਸੀਹ ਦੇ ਵਿੱਚ ਲੈ ਕੇ ਆ ਗਏ। ਇਹ ਸਹੀ ਆਰਾਧਨਾ ਨਹੀਂ ਆ। ਸਹੀ ਆਰਾਧਨਾ ਆਤਮਾ ਤੇ ਸੱਚਾਈ ਦੀ ਆਰਾਧਨਾ, ਨਵੇਂ ਨੇਮ ਦੇ ਅਨੁਸਾਰ।
ਨੰਬਰ 2, ਭਗਤੀ ਅਤੇ ਭੈ ਦੀ ਆਰਾਧਨਾ। ਤੁਹਾਡੇ ਅੰਦਰ ਭਗਤੀ ਦਾ ਲਹਿਜਾ ਦਿਖਣਾ ਚਾਹੀਦਾ। ਤੁਸੀਂ ਕਹੋ ਕਿ ਮੈਂ ਭਗਤੀ ਕਰ ਰਿਹਾ, ਉਹਦਾ ਲਹਿਜਾ ਵੀ ਦਿਖਾਈ ਦੇਣਾ ਕਿ ਸੱਚਮੁੱਚ ਭਗਤੀ ਆ। ਮੇਰੇ ਪਿਆਰਿਓ, ਅੱਜ ਮਸੀਹ ਲੋਕਾਂ ਦੇ ਵਿੱਚ ਗਾਣਾ ਜ਼ਰੂਰ ਬਦਲ ਗਿਆ, ਗੰਦੇ ਗਾਣੇ ਦੀ ਜਗ੍ਹਾ ਮਸੀਹ ਗਾਣਾ ਆ ਗਿਆ, ਪਰ ਹੁੱਲੜਬਾਜ਼ੀ ਕਰਨਾ ਅੱਜ ਵੀ ਪੁਰਾਣੀ ਆ। ਗਾਣਾ ਬਦਲ ਗਿਆ, ਜੀਵਨ ਨਹੀਂ ਬਦਲਿਆ। ਬਸ ਸੰਸਾਰੀ ਗਾਣੇ ਦੀ ਜਗ੍ਹਾ ਮਸੀਹ ਗਾਣਾ ਕਰਤਾ, ਬਾਕੀ ਕੰਮ ਸਾਰੇ ਸੰਸਾਰ ਵਾਲੇ ਹੀ ਆ। ਸੋ ਇਸ ਕਰਕੇ ਇਹ ਸਹੀ ਆਰਾਧਨਾ ਨਹੀਂ ਆ। ਨਵੇਂ ਨੇਮ ਦੇ ਅਨੁਸਾਰ ਸਹੀ ਆਰਾਧਨਾ ਆਤਮਾ ਤੇ ਸੱਚਾਈ ਦੀ ਆਰਾਧਨਾ, ਭਗਤੀ ਅਤੇ ਭੈ ਦੀ ਆਰਾਧਨਾ। ਇਸ ਕਰਕੇ ਸ਼ੈਤਾਨ ਦੀਆਂ ਚਲਾਕੀਆਂ ਨੂੰ ਸਮਝੋ, ਸੱਚ ਦੇ ਨਾਲ ਜੁੜੋ, ਪਰਮੇਸ਼ਰ ਦੀ ਸਹੀ ਆਰਾਧਨਾ ਕਰੋ ਜਿਹਦਾ ਤੁਹਾਨੂੰ ਫਲ ਮਿਲੇ। ਇਹੋ ਜਿਹੀ ਆਰਾਧਨਾ ਦਾ ਕੋਈ ਫਲ ਨਹੀਂ। ਹਾਂ, ਇੱਕ ਚੀਜ਼ ਆ ਵੀ ਤੁਸੀਂ ਮਨੋਰੰਜਨ ਕਰਕੇ ਘਰਾਂ ਨੂੰ ਆ ਗਏ, ਖੁਸ਼ੀ ਮਿਲ ਗਈ, ਬਸ ਓਕੇ ਹੋ ਗਿਆ ਕੰਮ। ਸੋ ਇਹ ਚੀਜ਼ ਤੁਹਾਨੂੰ ਆਪਣੀ ਖੁਸ਼ੀ ਜ਼ਰੂਰ ਮਿਲੇਗੀ, ਪਰ ਪਰਮੇਸ਼ਵਰ ਦੇ ਨਾਲ ਤੁਹਾਡਾ ਰਿਸ਼ਤਾ ਗਹਿਰਾ ਹੋਣ ਦੀ ਬਜਾਏ ਸ਼ੈਤਾਨ ਤੁਹਾਨੂੰ ਸਰੀਰ ਦੀਆਂ ਚੀਜ਼ਾਂ 'ਚ ਫਸਾਉਂਦਾ ਜਾਏਗਾ। ਇਸ ਕਰਕੇ ਸਾਵਧਾਨ ਹੋ ਜਾਓ, ਸਤਰਕ ਹੋ ਜਾਓ, ਪਰਮੇਸ਼ਵਰ ਦੀ ਸਹੀ ਆਰਾਧਨਾ ਨਾਲ ਜੁੜੋ। ਡਾਂਸ ਕਲੱਬ ਨਾ ਬਣਾਓ ਚਰਚ ਨੂੰ। ਚਰਚ ਪਰਮੇਸ਼ਵਰ ਦੇ ਰਹਿਣ ਦਾ ਸਥਾਨ ਆ, ਨਾ ਕਿ ਕੋਈ ਡਾਂਸ ਬਾਰ। ਸੋ ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਆਸ਼ੀਸ਼ ਤੇ ਬਰਕਤ ਦੇਵੇ। ਜੈ ਮਸੀਹ ਦੀ। God bless you.